ਗਵਾਹੀ ਨੂੰ ਸ਼ੇਅਰ ਕਰਨਗੇ।
ਹੈਲੋ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਪਿੰਡ ਮੇਰਾ ਬੀਰੂਕੇ ਕਲਾਂ। ਮੇਰੀ ਗਵਾਹੀ ਆ ਤੇ ਮੇਰਾ ਕੰਮ ਜਿਹਾ ਚੱਲਿਆ ਨਹੀਂ, ਮਤਲਬ ਕਿਤੇ ਕੰਮ ਤੇ ਵਗ ਜਾ ਕਰਾਂ, ਕਿਤੇ ਘਰੇ ਰਹਿ ਜਾ ਕਰਾਂ, ਕਿਤੇ ਕੰਮ ਤੇ ਵਗ ਜਾ ਕਰਾਂ, ਕਿਤੇ ਘਰੇ ਰਹਿ ਜਾ ਕਰਾਂ। ਜੋ ਪਾਸਟਰ ਤੋਂ ਪ੍ਰੇਅਰ ਕਰਾਈ ਮੈਂ, ਸਾਰਾ ਕੁਝ ਵਧੀਆ ਠੀਕ ਹੋ ਗਿਆ ਮੇਰਾ। ਸਾਰਿਆਂ ਨੂੰ ਭੈਣ ਭਾਈ ਨੂੰ ਜੈ ਮਸੀਹ, ਧੰਨਵਾਦ। ਇੱਕ ਗਵਾਹੀ ਮੇਰੀ ਹੋਰ ਹੈਗੀ। ਕਾਫੀ ਟਾਈਮ ਤੋਂ ਲਾ ਕੇ ਤੇ ਮਤਲਬ ਮੇਰੇ ਵੱਡੇ ਭਾਈ ਨਾਲ ਸਾਡਾ ਲੜਾਈ ਝਗੜਾ ਚੱਲ ਰਿਹਾ ਸੀ। ਮੇਰੇ ਭਾਈ ਦਾ, ਮੇਰਾ ਭਤੀਜਾ, ਮਤਲਬ ਵੱਡੇ ਭਾਈ ਦਾ ਮੁੰਡਾ ਗੋਦ ਪਾਇਆ ਸੀ ਉਹਦੇ। ਉਹਨੇ ਕੀ ਕਰਿਆ, ਮਤਲਬ ਉਹ ਬੇਲਾਦ ਸੀ। ਮੇਰਾ ਭਾਈ ਜਦੋਂ ਮਤਲਬ ਡੈਥ ਹੋ ਗਈ ਉਹਦੀ ਤੋਂ ਬਾਅਦ ਉਹ ਮਤਲਬ ਉਹਨੂੰ ਮਤਲਬ ਮਗਰ ਪੈਣ ਲੱਗ ਗਿਆ ਉਹਦੇ। ਮੈਂ ਆਖਿਆ, ਯਾਰ ਤੂੰ ਇਹ ਕੀ ਕੰਮ ਕਰ ਰਿਹਾ, ਤੂੰ ਕਾਹਦੇ ਵਾਸਤੇ ਮਗਰ ਪੈਣਾ ਤੂੰ ਇਹਦੇ? ਕਹਿੰਦਾ ਮੈਂ ਤਾਂ ਆਈਂ ਪਊਂਗਾ ਮਗਰ। ਮੈਂ ਕਿਹਾ ਚੰਗਾ ਫਿਰ ਉਰੇ ਆਈ ਹੁਣ ਪਈ ਮਗਰ। ਚੱਲ ਭਾਈ ਉੱਥੋਂ ਸਾਡੇ ਤੇ ਖਿਲਾਫ ਹੋ ਗਿਆ ਉਹ, ਉਹ ਤਿੰਨ ਤੇ ਮੈਂ ਇਕੱਲਾ। ਤੇ ਜਦੋਂ ਉਸ ਤੋਂ ਬਾਅਦ ਮੇਰੀ ਮਾਂ ਨੂੰ ਲੈ ਗਿਆ ਉਹ, ਮੇਰੀ ਮਾਂ ਨੂੰ ਲਿਜਾਂਦਾ ਹੋਇਆ ਵੀ ਮੈਂ ਥਾਂ ਇਹਦੇ ਵਾਲੇ ਚੋਂ ਵੀ ਬਣਾ ਲੂੰਗਾ। ਉਹ ਲਿਖਤ ਐਂ ਕਰੀ ਹੋਈ ਵੀ ਜਿਹੜੇ ਨਾਲ ਰੋਟੀ ਖਾਊਗੀ ਉਹ ਉਸੇ ਦੀ ਥਾਂ ਗਾ। ਇਹ ਤੋਂ ਬਾਅਦ ਉੱਥੋਂ ਲੜਾਈ ਝਗੜਾ ਹੁੰਦਾ ਹੁੰਦਾ ਮੈਂ ਤਾਂ ਮੇਰੀ ਮਾਂ ਨਾਲ ਗੱਲਾਂ ਕਰਨ ਲੱਗ ਗਿਆ, ਮੇਰੇ ਰੋੜਾ ਮਾਰ ਗਿਆ ਉਹ। ਇਹ ਤੋਂ ਬਾਅਦ ਥਾਣੇ 'ਚ ਸਾਡੀਆਂ ਗੱਲਾਂ ਹੋ ਗਈਆਂ। ਮੈਂ ਕਿਹਾ ਚੰਗਾ ਆਇਓ ਜਿਹੜਾ ਉੱਥੇ ਫਿਰ ਚੜਾਉਂ ਪਟਾ ਤੁਹਾਡੇ ਤੇ। ਮੈਂ ਵੀ ਹਰਖ ਗਿਆ, ਮੈਂ ਕਿਹਾ ਚੰਗਾ ਆਇਓ ਫਿਰ, ਹਜੇ ਲੜਨਾ ਤਾਂ ਹੈ ਨਹੀਂ ਸੀ, ਮੈਂ ਹੁਣ ਮੈਂ ਸਮਾਰ ਕੀ ਕਰੂੰ ਤੁਹਾਡੀ ਪ੍ਰੇਅਰ। ਇਹ ਤੋਂ ਬਾਅਦ ਐ ਹੁੰਦੀ ਹਵਾਉਂਦੀ ਜੀ ਗੱਲ ਭਾਈ ਬਾਬਾ ਸੱਤ ਅੱਠ ਸਾਲ ਲੜਾਈ ਝਗੜਾ ਚੱਲਦਾ ਰਿਹਾ ਸਾਡਾ, ਚੱਲਦਾ ਰਿਹਾ ਚੱਲਦਾ ਰਿਹਾ। ਇਹ ਤੋਂ ਬਾਅਦ ਵਾਹਵਾ ਟਾਈਮ ਮੇਰੀ ਮਾਂ ਉੱਧਰ ਰਹੀ। ਇਹ ਤੋਂ ਬਾਅਦ ਫਿਰ ਮੈਂ ਲਿਆਇਆ ਉਹਨੂੰ ਉੱਧਰ। ਚੱਲ ਇਹ ਤੋਂ ਬਾਅਦ ਐ ਜੇ ਲਿਆਉਂਦੇ ਕਰਦੇ ਚ- ਫਿਰ ਸਾਡਾ ਲੜਾਈ ਝਗੜਾ ਰਿਹਾ। ਇਹ ਤੋਂ ਬਾਅਦ ਮੇਰੀ ਚਾਚੇ ਦੀ ਕੁੜੀ ਦੀ ਡੈਥ ਹੋ ਗਈ। ਮੇਰੇ ਚਾਚੇ ਦੇ ਮੁੰਡੇ ਨੇ ਮੈਨੂੰ ਫੋਨ ਕਰਤਾ ਵੀ ਕਿੱਥੇ ਆ ਤੂੰ? ਮੈਂ ਕਿਹਾ ਵੀ ਮੈਂ ਖੇਤ ਗਿਆ ਹੋਇਆ। ਕਹਿੰਦਾ ਵੀ ਡੈਥ ਹੋ ਗਈ ਨਿੱਕੀ ਦੀ, ਤੂੰ ਘਰੇ ਆ ਜਾ। ਮੈਂ ਕਿਹਾ ਚੱਲ ਮੈਂ ਆਉਣਾ। ਮੈਂ ਜਾ ਕੇ ਘਰੇ ਕਹਿ ਕੇ ਮੈਂ ਮਹਾ ਤੂੰ ਆ ਜੀ, ਮਹਾ ਤੇ ਮਹਾ ਮੈਂ ਚੱਲਿਆ ਕਰਕੇ ਕੋਈ ਨਿੱਕੀ ਦੀ ਡੈਥ ਹੋ ਗਈ। ਜਦੋਂ ਮੈਂ ਗਿਆ ਮੇਰੇ ਭਾਈ ਦੇ ਘਰ ਕੋਲੇ, ਉਹਨਾਂ ਦਾ ਘਰ ਬਾਹਰ 'ਚ ਹੀ ਖੜਾ ਜਾ ਕੇ ਭਾਈ ਉਹ ਬਾਹਰੇ ਲਿਕੜਿਆ, ਪਤਾ ਨਹੀਂ ਮੈਨੂੰ ਦੇਖ ਕੇ ਲਿਕੜਿਆ, ਮੈਨੂੰ ਨਹੀਂ ਪਤਾ ਸੀਗਾ ਉਹਦਾ। ਮੈਨੂੰ ਦੇਖ ਕੇ ਬਰਛਾ ਚੱਕ ਲਿਆ ਅੰਦਰੋਂ। ਬਰਛਾ ਉਹਨੇ ਜਦੋਂ ਮੇਰੇ ਕੰਨੀ ਆਇਆ ਕਰਕੇ ਮਾਰਿਆ, ਮੇਰੇ ਉਰੋਂ ਦੀ ਲੰਘ ਗਿਆ। ਚੱਲ ਇਹ ਤੋਂ ਬਾਅਦ ਫਿਰ ਮੇਥੋਂ ਵੱਜੀਆਂ ਉਹਦੇ ਦੋ ਤਿੰਨ, ਨਾਲ ਉਹਦੇ ਮੁੰਡੇ ਦੇ ਨਾਲੇ ਉਹਦੇ। ਉੱਥੋਂ ਬਾਬਾ ਸਾਡਾ ਵਾਧਾ ਵੱਧ ਰਿਹਾ। ਚੱਲ ਇੱਕ ਮੈਂ ਤਾਂ ਲਿਖੋ ਵੀ ਉਹ ਵੀ ਰੱਖਿਆ ਕਰੇ। ਚੱਲ ਉੱਥੋਂ ਥਾਣੇ 'ਚ ਗੱਲਾਂ ਹੋ ਗਈਆਂ। ਉਹਨਾਂ ਨੇ ਭਾਈ ਮੇਰੇ ਤੇ ਕੇਸ ਕਰਤਾ, ਝੂਠਾ ਦੂਸ਼ਣ ਲਾਤਾ ਮੇਰੇ ਤੇ, ਮਤਲਬ ਝੂਠਾ ਦੂਸ਼ਣ ਲਾਇਆ ਹੋਇਆ। ਕਹਿੰਦੇ ਵੀ ਸਾਡੇ ਘਰੇ ਆ ਗਿਆ ਇਹ, ਵੀ ਇਹ ਸਾਡੀਆਂ ਬੁੜੀਆਂ ਕੋਠੀਆਂ ਨੇ, ਅਸੀਂ ਸੁੱਤੇ ਪਏ ਤੇ ਐਡਾ ਵੱਡਾ ਝੂਠ ਵੱਢਿਆ, ਜਿੱਡਾ ਵੀ ਮਤਲਬ ਉਹਨਾਂ ਤੋਂ ਵੱਢਿਆ ਗਿਆ। ਚੱਲ ਮੈਂ ਆਖਿਆ ਮਹਾ ਪਰਮੇਸ਼ਰ ਆਪਣੇ ਨਾਲ ਹੈ, ਤਾਂ ਸੱਚਾਈ ਤਾਂ ਉਹ ਜਾਣਦਾ ਹਨਾ।
ਜੇ ਤੂੰ ਸੱਚਾ ਪਰਮੇਸ਼ਰ ਹੈ, ਤੂੰ ਸਾਡੇ ਨਾਲ ਹੈ, ਤੂੰ ਹੀ ਜਾਣਦਾ, ਅਸੀਂ ਤਾਂ ਨਹੀਂ ਜਾਣਦੇ। ਇਸ ਤੋਂ ਬਾਅਦ ਤਿੰਨ ਦਿਨ ਪੁਲਿਸ ਆਉਂਦੀ ਰਹੀ। ਚੌਥੇ ਦਿਨ ਮੈਂ ਆਪ ਗਿਆ, ਮੈਨੂੰ ਨਹੀਂ ਲੈ ਕੇ ਗਿਆ ਥਾਣੇਦਾਰ ਜਾਂ ਕੋਈ ਵੀ। ਮੈਨੂੰ ਕਹਿੰਦਾ ਤੂੰ ਆ ਗਿਆ? ਮੈਂ ਕਿਹਾ ਹਾਂ। ਕਹਿੰਦਾ ਤੈਨੂੰ ਜੇਲ੍ਹ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਹੋ ਜਾਣ ਦੇ। ਕਹਿੰਦਾ ਜੇਲ੍ਹ ਤੈਨੂੰ ਸੱਤ ਸਾਲ ਦੀ ਆ, ਤਿੰਨ ਮਹੀਨੇ ਤੇਰੀ ਜ਼ਮਾਨਤ ਨਹੀਂ ਹੁੰਦੀ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਮੈਂ ਕਿਹਾ ਡਰਦਾ, ਹੋ ਜਾਣ ਦੇ। ਇਹ ਤੋਂ ਬਾਅਦ ਐ ਹੁੰਦੀ ਹੈ ਪਾਉਂਦੀ ਗੱਲ ਭਾਈ ਬਾਬਾ ਟਾਈਮ ਸਾਡਾ ਹੋ ਜਾਵਾ। ਇਹ ਤੋਂ ਬਾਅਦ ਮੈਨੂੰ ਕਿਸੇ ਬੰਦੇ ਨੇ ਫੋਨ ਕਰਤਾ, ਸਾਰੀ ਪੰਚਾਇਤ ਆ, ਅੱਧਾ ਪਿੰਡ ਉਧਰ, ਮੈਂ ਇਕੱਲਾ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਡਰਨ ਵਾਲਾ ਕਿਸੇ ਤੋਂ ਨਹੀਂ ਹੈਗਾ। ਇਸ ਤੋਂ ਬਾਅਦ ਪਰਮੇਸ਼ਰ ਤੇ ਮੇਰੇ ਨਾਲ ਇਕੱਲਾ ਪਰਮੇਸ਼ਰ ਜਾਂ ਪਾਸਟਰ ਨੇ ਮੇਰੇ ਨਾਲ ਉਹ ਕਰਿਆ, ਸਾਰਾ ਪਿੰਡ ਉਧਰ। ਅੱਜ ਉਹ ਭੈਣ ਭਾਈ ਨਾ ਮੇਰੇ ਘਰੇ ਆਪ ਡਿੱਗਿਆ ਆ ਕੇ, ਕਹਿੰਦਾ
ਹਾਲੇਲੂਇਆ। ਤਾੜੀ ਮਾਰੀਏ ਪ੍ਰਭੂ ਦੇ ਨਾਮ ਦੀ।
ਆਪ ਡਿੱਗਿਆ ਮੇਰੇ ਘਰੇ ਆ ਕੇ, ਕਹਿੰਦਾ ਭਾਈ ਮੇਥੋਂ ਹੋ ਗਈ ਗਲਤੀ, ਕਿਸੇ ਬੰਦੇ ਨੂੰ ਲਿਆਇਆ, ਉਹ ਤਾਂ ਹੋ ਗਈ ਦੋ ਮਹੀਨੇ ਉਹਨੂੰ। ਕਹਿੰਦਾ ਵੀ ਮਹਾ ਮੈਂ ਰਾਜੀ ਬੰਦਾ ਨਹੀਂ ਕਰਦਾ ਜਿੰਨਾ ਚੱਕਰ ਹੱਲ ਨਹੀਂ ਹੁੰਦਾ ਗੱਲ ਦਾ। ਉਹ ਮੈਂ ਤੋਂ ਭਾਈ ਇਸ ਤੋਂ ਬਾਅਦ ਮੈਂ ਵਕੀਲ ਕੋਲੇ ਵਗ ਗਿਆ, ਮੈਂ ਕਿਹਾ ਇਹਨਾਂ ਤੋਂ ਸਮਾਰ ਕੇ ਕੁੱਟੂਗਾ ਹੁਣ ਮੈਂ। ਮੈਂ ਮਾਥ ਲਈ, ਪਰਮੇਸ਼ਰ ਨੇ ਨਹੀਂ ਉੱਧਰ ਜਾਣ ਦਿੱਤਾ ਮੈਨੂੰ ਕੁੱਟਣ ਵਾਲੇ ਪਾਸੇ। ਕਹਿੰਦਾ ਨਹੀਂ ਉੱਧਰ ਭਾਈ ਮੈਨੂੰ ਉਹ ਕਹਿੰਦੇ ਵੀ ਉਹ ਲਿਆ ਕਾਪੀ ਲਿਆ, ਕਹਿੰਦੇ ਉਹਦੀ। ਚਲ ਮੈਂ ਕਾਪੀ ਲੈਣ ਵਗ ਗਿਆ, ਉਹ ਕਹਿੰਦੇ ਵੀ ਮਹਾਂ ਉਹ ਤਾਂ ਕਾਪੀ ਦਾ ਕਚਹਿਰੀਆਂ ਉੱਤੇ ਰਹਿ ਗਈ ਮਹਾਂ ਡਿਪਟੀ ਕੋਲੇ। ਕਹਿੰਦਾ ਲਿਆ ਫਿਰ ਉੱਥੋਂ। ਜਦੋਂ ਮੈਂ ਵਗ ਗਿਆ, ਉਹਨੇ ਮੈਨੂੰ ਲਿਖ ਕੇ ਦੇ ਦਿੱਤੀ, ਐਂ ਕਹਿੰਦੇ, ਕਹਿੰਦਾ ਵੀ ਕਚਹਿਰੀਆਂ ਚੋਂ ਭੇਜਿਆ ਮੈਨੂੰ ਉੱਥੇ। ਉਹ ਕਹਿੰਦੇ ਬਈ ਯਾਰ, ਜਦੋਂ ਮੈਂ ਗਿਆ ਮੈਂ ਐਂ ਕਰਕੇ ਐਂ ਗੱਲ ਹੈ ਜੀ, ਆਹ ਗੱਲ ਦੀ ਐਂ ਕਾਪੀ ਲੈਣ ਆਇਆ ਮੈਂ ਵੀ। ਕਹਿੰਦੇ ਬਈ ਅਸੀਂ ਤਾਂ ਰੱਖ ਨਹੀਂ ਸਕਦੇ ਉਹਨੂੰ, ਤਾਂ ਤੂੰ ਤੈਨੂੰ ਹੀ ਭੇਜਤਾ ਉਹਨਾਂ ਨੇ, ਅਸੀਂ ਤਾਂ ਉਹਦੀ ਵਾਪਸ ਕਰ ਦਿੰਦੇ ਹਾਂ। ਮੈਂ ਕਿਹਾ ਚਲੋ ਠੀਕ ਹੈ ਜੀ। ਉੱਥੋਂ ਫੇਰ ਆ ਗਿਆ ਮੈਂ, ਫੇਰ ਆ ਗਿਆ ਵੀ ਮੇਰੇ ਲਵੇ ਮੈਂ ਪੈਸੇ ਤਾਂ ਲੈ ਕੇ ਨਹੀਂ ਗਿਆ ਤੇ ਮੇਰੇ ਲਈ ਸੌ ਰੁਪਈਆ। ਉਹ ਕਹਿੰਦੇ ਯਾਰ ਤੂੰ ਉਰੇ ਆ ਜਾ ਸਾਨੂੰ, ਕਹਿੰਦਾ ਵਕੀਲ ਕਹਿੰਦਾ। ਮੈਂ ਕਿਹਾ ਚੰਗਾ ਆਉਂਦਾ ਮੈਂ। ਮੈਂ ਉੱਥੇ ਵਕਤ ਆ ਗਿਆ, ਮੈਨੂੰ ਕਹਿੰਦਾ ਉਹ ਇਹਦੀ ਫੋਟੋ ਕਾਪੀ ਕਢਾ ਲੈ, ਕਹਿੰਦਾ ਆਪਾਂ ਉੱਥੋਂ ਕਢਾ। ਮੈਂ ਕਿਹਾ ਜਿਹੜਾ ਹੈਗਾ ਸੌ ਰੁਪਈਆ ਲੈ ਲਓ, ਆਪਾਂ ਸਬਜ਼ੀ ਲੈ ਲਾਂਗੇ। ਮੈਂ ਆਪਦੇ ਮਨ 'ਚ ਸੋਚਿਆ ਛੱਡ ਪਰਾਂ, ਮੈਂ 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 ਤਾਂ ਉਹਦੀ ਆ ਗਿਆ ਭਈ, ਮੈਂ ਤਾਂ ਗਿਆ ਹੀ ਨਹੀਂ ਹੈਗਾ ਉਹਦੇ ਕੋਲ। ਮੈਂ ਕਿਹਾ ਪਰਮੇਸ਼ਰ ਤਾਂ ਹੀ ਕਰਨਾ ਜੋ ਕਰਨਾ। ਮੈਂ ਤਾਂ ਘਰ ਨੂੰ ਮੁੜ ਗਿਆ। ਮੈਂ ਤਾਂ ਉਹਦੀ ਵਕੀਲ ਨੂੰ ਆ ਵਕੀਲ ਨੂੰ ਆਖਿਆ, ਮੈਂ ਕਿਹਾ ਭਈ ਮੈਂ ਤਾਂ ਜਾਂਦਾ ਘਰ ਨੂੰ, ਮੈਂ ਕਿਹਾ ਸਾਡੇ ਕੰਮ ਹੋ ਗਿਆ, ਮੈਂ ਕਿਹਾ ਮੈਨੂੰ ਘਰੋਂ ਫੋਨ ਆਈ ਜਾਂਦਾ। ਕਹਿੰਦਾ ਚੱਲ ਵਗ ਜਾ, ਫੇਰ ਕੱਲ੍ਹ ਨੂੰ ਆ ਜੀ। ਮੈਂ ਕਿਹਾ ਚੰਗਾ। ਇਸ ਤੋਂ ਬਾਅਦ ਐਂ ਚੱਲਦੇ ਕਰਾਉਂਦੇ ਹਫ਼ਤਾ ਨਹੀਂ ਪੈਣ ਦਿੱਤਾ। ਪਰਮੇਸ਼ਰ ਨੂੰ ਆਖਿਆ, ਮਹਾਂ ਪਿਤਾ ਤੇਰੀ ਮਰਜ਼ੀ ਹੈ ਨਾ, ਤੂੰ ਹੀ ਕਰਨ ਵਾਲਾ ਸਭ ਕੁਝ, ਮੈਂ ਨਹੀਂ ਕਰਦਾ। ਮੈਂ ਪ੍ਰਾਰਥਨਾ ਕਰੀ ਉਹਨਾਂ ਲਈ ਤੇ ਕਹਿੰਦਾ ਤੇਰੇ ਬਾਚਨ ਦੇ ਵਿੱਚ ਲਿਖਿਆ ਹੋਇਆ ਵੀ ਜਿਹੜੇ ਸਤਾਉਣ ਤੁਹਾਨੂੰ ਉਹਨਾਂ ਲਈ ਪ੍ਰਾਰਥਨਾ ਕਰੋ। ਮੈਂ ਹਫ਼ਤਾ ਪ੍ਰਾਰਥਨਾ ਕਰੀ ਦੀ ਉਹਨਾਂ ਲਈ, ਹਫ਼ਤੇ ਦੇ ਵਿੱਚ ਮੇਰੇ ਘਰੇ ਆ ਕੇ ਡਿੱਗ ਗਿਆ ਉਹ। ਕਹਿੰਦਾ ਬਈ ਮੇਰੇ ਤੋਂ ਹੋ ਗਈ ਗਲਤੀ, ਜੋ ਕਰਨਾ ਜੋ ਕਰਨਾ।
ਹਾਲੇਲੂਇਆ।
ਇਹ ਮੇਰੀ ਗਵਾਹੀ ਆ, ਸਾਰਾ ਭੈਣ ਭਾਈ ਨੂੰ ਜੈ ਮਸੀਹ।
ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸਰਬਜੀਤ ਕੌਰ ਰਾਮਗੜ੍ਹ ਤੋਂ। ਭੈਣ ਸਰਬਜੀਤ ਕੌਰ ਰਾਮਗੜ੍ਹ ਤੋਂ।
ਸੋ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਤੋਂ ਪਿਛਲੇ ਸੰਡੇ ਜਦੋਂ ਰੱਬ ਦੇ ਦਾਸ ਹੀਲਿੰਗ ਪ੍ਰੇਅਰ ਕਰ ਰਹੇ ਸੀ, ਤਾਂ ਉਸ ਸਮੇਂ ਉਹਨਾਂ ਨੂੰ ਗਵਾਹੀ ਹੋਈ ਸੀ ਕਿ ਕਿਸੇ ਦੇ ਕੰਨ ਦੇ ਵਿੱਚ ਦਰਦ ਆ, ਉਹ ਠੀਕ ਹੋਣ ਜਾ ਰਿਹਾ, ਪਰਮੇਸ਼ਵਰ ਠੀਕ ਕਰਨ ਜਾ ਰਿਹਾ। ਤਾਂ ਉਸ ਗਵਾਹੀ ਨੂੰ ਇਹਨਾਂ ਨੇ ਰਿਸੀਵ ਕੀਤਾ, ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
Hallelujah.
ਔਰ ਅਗਲੀ ਗਵਾਹੀ ਇਹਨਾਂ ਦੀ ਇਹ ਆ ਕਿ ਇਹਨਾਂ ਦੀ ਰਿਸ਼ਤੇਦਾਰੀ ਚੋਂ ਕਿਸੇ ਨੇ ਲੋਨ ਲੈਣਾ ਸੀਗਾ। ਸੋ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਆਪਣੇ ਨਾਮ ਤੇ ਲੋਨ ਦਵਾ ਦਿਓ। ਤਾਂ ਇਹਨਾਂ ਨੂੰ ਪਰਿਵਾਰ ਵਾਲਿਆਂ ਨੇ ਕਾਫੀ ਕਿਹਾ ਕਿ ਤੁਸੀਂ ਨਾ ਦਵਾਓ ਲੋਨ, ਵੀ ਤੁਸੀਂ ਦਵਾਓ ਨਾ, ਕਿ ਇਹਨਾਂ ਦੇ ਪਹਿਲੇ ਕਾਫੀ ਜ਼ਿਆਦਾ ਲੋਨ ਚੱਲ ਰਹੇ ਨੇ, ਇਹਨਾਂ ਨੇ ਪਹਿਲਾਂ ਹੀ ਭਰਨੇ ਨੇ ਲੋਨ। ਤਾਂ ਇਹਨਾਂ ਨੇ ਫਿਰ ਵੀ ਕਹਿੰਦੇ ਕਹਿੰਦੇ ਕਾਗਜ਼ ਭਰਤੇ, ਲੋਨ ਦੇ ਫਾਰਮ ਭਰਤੇ ਬੈਂਕ ਦੇ ਵਿੱਚ। ਤਾਂ ਫਿਰ ਇਹਨਾਂ ਨੂੰ ਵੀ ਟੈਨਸ਼ਨ ਹੋਈ ਵੀ ਕਿਤੇ ਸੱਚੀਓ ਵੀ ਉਹੀ ਗੱਲ ਨਾ ਹੋ ਜਾਏ ਵੀ ਕਿਤੇ ਨਾ ਵਾਪਸ ਹੋਣ ਪੈਸੇ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਕਿ ਸਾਡੇ ਲੋਨ ਦੇ ਕਾਗਜ਼ਾਂ ਫਾਰਮ ਉਹ ਕੈਂਸਲ ਹੋ ਜਾਣ। ਤਾਂ ਪਰਮੇਸ਼ਵਰ ਨੇ ਉਸੇ ਤਰ੍ਹਾਂ ਕੰਮ ਕੀਤਾ, ਇਹਨਾਂ ਦੇ ਫਾਰਮ ਸੀ ਉਹ ਕੈਂਸਲ ਹੋਏ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਬਬਲੀ ਰੋਹਨ ਤੋਂ। ਸੋ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਇਹਨਾਂ ਨੇ ਆਪਣਾ ਕੋਈ ਪਲਾਟ ਵੇਚਣਾ ਸੀਗਾ, ਉਹ ਵਿਕ ਨਹੀਂ ਰਿਹਾ ਸੀ। ਇਹਨਾਂ ਨੂੰ ਆਸ ਵੀ ਨਹੀਂ ਹੈਗੀ ਸੀ ਵੀ ਉਹ ਸਾਡਾ ਪਲਾਟ ਵਿਕ ਜੂਗਾ। ਇਹ ਆਪ ਵੀ ਕਾਫੀ ਦਿਨ ਰੋ ਰੋ ਕੇ ਉਸ ਪਲਾਟ ਦੇ ਲਈ ਪ੍ਰੇਅਰ ਕਰਦੇ ਰਹੇ ਕਿ ਪਰਮੇਸ਼ਰ ਸਾਡਾ ਪਲਾਟ ਆ ਉਹ ਵਧੀਆ ਰੇਟ ਦੇ ਨਾਲ ਵਿਕ ਜੇ। ਔਰ ਇਹਨਾਂ ਨੇ ਰੱਬ ਦੇ ਦਾਸ ਤੇ ਦਾਸੀ ਤੋਂ ਵੀ ਪ੍ਰੇਅਰ ਕਰਵਾਈ ਤਾਂ ਇਹਨਾਂ ਦਾ ਪਲਾਟ ਉਹ ਕੁਝ ਦਿਨਾਂ ਬਾਅਦ ਹੀ ਵਧੀਆ ਰੇਟ ਦੇ ਵਿੱਚ ਵਿਕਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
Hallelujah.
ਔਰ ਇਹਨਾਂ ਦੀ ਅਗਲੀ ਗਵਾਹੀ ਹੈ ਕਿ ਇਹਨਾਂ ਦੇ ਬੇਟੇ ਦੇ ਬੋਰਡ ਦੇ ਐਗਜ਼ਾਮ ਹੋਏ ਸੀ ਪਿੱਛੇ।
Thank you Jesus.
ਸੋ ਇਹਨਾਂ ਦਾ ਬੇਟਾ ਵਧੀਆ ਨੰਬਰਾਂ ਦੇ ਨਾਲ ਪਾਸ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਇਹਨਾਂ ਦੀ ਕਿ ਇਹਨਾਂ ਦੀ ਬੇਟੀ ਨੂੰ ਕੋਈ ਪ੍ਰੋਬਲਮ ਸੀ, ਉਹ ਬਿਮਾਰ ਸੀਗੇ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੀ ਬੇਟੀ ਦੇ ਲਈ ਪ੍ਰੇਅਰ ਕਰਵਾਈ। ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਦੀ ਬੇਟੀ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਪਿਤਾ ਸੀ ਉਹ ਕਾਫੀ ਜ਼ਿਆਦਾ ਬਿਮਾਰ ਸੀਗੇ, ਤਾਂ ਇਹ ਖੁਦ ਵੀ ਉਹਨਾਂ ਲਈ ਪ੍ਰੇਅਰ ਕਰਦੇ ਰਹੇ। ਰੱਬ ਦੇ ਦਾਸ ਦਾਸੀ ਤੋਂ ਵੀ ਇਹਨਾਂ ਨੇ ਉਹਨਾਂ ਲਈ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਉਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਇਹਨਾਂ ਦੀ ਗਵਾਹੀ। ਅਗਲੀ ਗਵਾਹੀ ਆਪਣੀ ਵਿਚਕਾਰ ਆ ਭੈਣ ਸੁਖਜਿੰਦਰ ਕੌਰ ਪਾਤੜਾਂ ਤੋਂ।
ਸੋ ਇਹਨਾਂ ਦੀ ਗਵਾਹੀ ਇਹ ਆ ਕਿ ਇਹਨਾਂ ਦਾ ਜੋ ਜੇਠ, ਉਹਨਾਂ ਦਾ ਮੁੰਡਾ ਥੋੜਾ ਜਿਹਾ ਮੈਂਟਲੀ ਅਪਸੈਟ ਹੋ ਗਿਆ ਸੀਗਾ, ਤਾਂ ਉਹ ਘਰੋਂ ਚਲਾ ਗਿਆ ਸੀਗਾ। ਤਾਂ ਇਹਨਾਂ ਨੂੰ ਵੀ ਕਾਫੀ ਜ਼ਿਆਦਾ ਫਿਕਰ ਸੀ ਉਸਦੀ। ਇਹ ਖੁਦ ਵੀ ਉਸ ਮੁੰਡੇ ਦੇ ਲਈ ਪ੍ਰੇਅਰ ਕਰਦੇ ਰਹੇ ਔਰ ਇਹਨਾਂ ਨੇ ਰੱਬ ਦੇ ਦਾਸ ਤੋਂ ਵੀ ਉਹਨਾਂ ਲਈ ਪ੍ਰੇਅਰ ਕਰਵਾਈ। ਤਾਂ ਕੁਝ ਸਮੇਂ ਬਾਅਦ ਹੀ ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਆ ਗਿਆ ਕਿ ਤੁਹਾਡਾ ਬੇਟਾ ਇੱਥੇ ਫਿਰਦਾ। ਤਾਂ ਇਹ ਆਪਣੇ ਬੇਟੇ ਨੂੰ ਘਰ ਲੈ ਕੇ ਆਏ। ਹੁਣ ਉਹ ਦਾਖਲ ਹੈ, ਐਡਮਿਟ ਆ ਧਨੌਲੇ ਹਸਪੀਟਲ ਦੇ ਵਿੱਚ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ, thank you ਪ੍ਰਭੂ ਜੀ।
ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸੀਮਾ ਵੱਡੀ ਚੂਲੜ ਤੋਂ। ਅਗਲੀ ਗਵਾਹੀ ਭੈਣ ਗੁਰਵਿੰਦਰ ਕੌਰ ਦੀ ਆ, ਟੂਲ ਬੰਜਾਰੇ ਤੋਂ, ਤਿਆਰ ਰਹਿਣ। ਸੋ ਇਹਨਾਂ ਦੀ ਗਵਾਹੀ ਇਹ ਹੈ ਕਿ ਕੱਲ ਇਹ ਆਪਣੇ ਘਰ ਦੇ ਵਿੱਚ ਡਿੱਗ ਗਏ ਸੀਗੇ, ਤਾਂ ਇਹਨਾਂ ਦਾ ਹੱਥ ਨੀਚੇ ਵੱਜਿਆ ਸੀ। ਇਹਨਾਂ ਨੂੰ ਲੱਗਿਆ ਕਿ ਮੇਰੇ ਹੱਥ ਤੇ ਕਾਫੀ ਜ਼ਿਆਦਾ ਸੱਟ ਲੱਗੀ ਆ, ਤਾਂ ਇਹਨਾਂ ਨੇ ਉਸੇ ਟਾਈਮ ਮਸਹ ਕੀਤਾ ਹੋਇਆ ਤੇਲ ਆਪਣੇ ਹੱਥ ਦੇ ਉੱਤੇ ਲਾਇਆ, ਤਾਂ ਪਰਮੇਸ਼ਵਰ ਨੇ ਇਹਨਾਂ ਦੇ ਹੱਥ ਨੂੰ ਕੁਝ ਨਹੀਂ ਹੋਣ ਦਿੱਤਾ। ਸਭ ਜਣ ਪਰਮੇਸ਼ਵਰ ਦੀ ਮਹਿਮਾ ਲਈ ਜ਼ੋਰਦਾਰ ਦੀ ਤਾੜੀ ਲਾਵਾਂਗੇ। ਸੋ ਅਗਲੀ ਗਵਾਹੀ ਹੈ ਭੈਣ ਗੁਰਵਿੰਦਰ ਕੌਰ ਟੂਲ ਬੰਜਾਰੇ ਤੋਂ। ਸੋ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਕਾਫੀ ਦਿਨ ਪਹਿਲਾਂ ਇਹਨਾਂ ਦੇ ਪੇਟ 'ਚ ਕਾਫੀ ਜ਼ਿਆਦਾ ਦਰਦ ਹੋ ਰਿਹਾ ਸੀਗਾ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਦੂਜੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਸਹੁਰਾ ਸਾਹਿਬ ਗੁੰਮ ਹੋ ਗਏ ਸੀਗੇ, ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੇ ਸਹੁਰੇ ਸਾਹਿਬ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਉਹਨਾਂ ਨੂੰ ਚੰਗਾ ਕੀਤਾ ਔਰ ਉਹ ਘਰ ਵਾਪਸ ਆਏ। ਸਭ ਜਣ ਜ਼ੋਰ ਦੀ ਤਾੜੀ।
ਹਾਲੇਲੂਇਆ, ਜ਼ੋਰਦਾਰ ਤਾੜੀ ਦੇ ਨਾਲ ਮਹਿਮਾ ਕਰਾਂਗੇ ਪਰਮੇਸ਼ਵਰ ਦੀ।
ਔਰ ਅਗਲੀ ਗਵਾਹੀ ਹੈ ਭੈਣ ਬਲਜੀਤ ਕੌਰ ਵੱਡੀ ਚੂਲੜ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇੱਕ ਦੋ ਦਿਨ ਪਹਿਲਾਂ ਇਹਨਾਂ ਦੇ ਪਤੀ ਇਹਨਾਂ ਨਾਲ ਕਾਫੀ ਜ਼ਿਆਦਾ ਲੜ ਪਏ ਸੀਗੇ, ਕਹਿੰਦੇ ਵੀ ਤੁਸੀਂ ਚਰਚ ਨਹੀਂ ਜਾਣਾ, ਤਾਂ ਕਾਫੀ ਜ਼ਿਆਦਾ ਕਲੇਸ਼ ਇਹਨਾਂ ਦੇ ਘਰ ਦੇ ਵਿੱਚ ਹੋਇਆ ਸੀਗਾ। ਪਰ ਇਹਨਾਂ ਨੇ ਵਾਪਸ ਕੋਈ ਕਲੇਸ਼ ਨਹੀਂ ਕੀਤਾ, ਸਗੋਂ ਪਰਮੇਸ਼ਰ ਦੇ ਘਰ ਦੇ ਵਿੱਚ ਆ ਕੇ ਇਹਨਾਂ ਨੇ ਇੱਕ ਰਾਤ ਤੇ ਇੱਕ ਦਿਨ ਪ੍ਰੇਅਰ ਕੀਤੀ, ਤਾਂ ਦੂਜੇ ਦਿਨ ਇਹਨਾਂ ਦੇ ਪਤੀ ਇਹਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਲੈ ਕੇ ਗਏ। ਪਰਮੇਸ਼ਵਰ ਨੇ ਉਹਨਾਂ ਦੇ ਮਨ ਨੂੰ ਬਦਲਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਕੁਝ ਗਵਾਹੀਆਂ। ਸੋ ਜਿਨ੍ਹਾਂ ਭੈਣਾਂ ਭਾਈਆਂ ਦੀਆਂ ਗਵਾਹੀਆਂ ਨੋਟ ਕਰਵਾਉਣ ਕਣੀਓ ਰਹਿ ਗਈਆਂ, ਤਾਂ ਉਹ ਪਿੱਛੇ ਆ ਕੇ ਮੇਰੇ ਕੋਲੇ ਨੋਟ ਕਰਵਾ ਸਕਦੇ ਆ। ਤਾਂ ਉਹਨਾਂ ਦੀਆਂ ਗਵਾਹੀਆਂ ਕੁਝ ਭਜਨਾਂ ਤੋਂ ਬਾਅਦ ਸ਼ੇਅਰ ਕੀਤੀਆਂ ਜਾਣਗੀਆਂ।